ਬਠਿੰਡਾ ਪੁਲਿਸ ਨੇ ਜੰਗਲਾਤ ਵਿਭਾਗ ਦੇ ਦੋ ਫਰਜ਼ੀ ASI ਰੈਂਕ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜੋ ਲੋਕਾਂ ਨੂੰ ਨੌਕਰੀਆਂ ਦਾ ਝਾਂਸਾ ਦੇ ਕੇ ਆਪਣਾ ਸ਼ਿਕਾਰ ਬਣਾਉਂਦੇ ਸਨ। ਗ੍ਰਿਫਤਾਰ ਕੀਤੇ ਗਏ ਦੋਵੇਂ ਵਿਅਕਤੀ ਰਾਜਸਥਾਨ ਅਤੇ ਹਰਿਆਣਾ ਦੇ ਵਸਨੀਕ ਸਨ। ਪੁਲਿਸ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਇਹ ਦੋਵੇਂ ਵਿਅਕਤੀ ਬਠਿੰਡਾ ਦੀ ਖੇਤਾ ਸਿੰਘ ਬਸਤੀ 'ਚ ਨਜ਼ਰ ਆ ਰਹੇ ਸੀ, ਜਿਸ ਤੋਂ ਬਾਅਦ ਸ਼ੱਕ ਦੇ ਆਧਾਰ ਤੇ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਸੱਚਾਈ ਸਾਹਮਣੇ ਆਈ। ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, 2 ਦਿਨ ਦਾ ਰਿਮਾਂਡ ਹਾਸਲ ਕੀਤਾ ਤੇ ਪੁੱਛਗਿੱਛ ਦੌਰਾਨ ਇਹਨਾਂ ਦੋਵਾਂ ਮੁਲਜ਼ਮਾਂ ਨੇ ਹੁਣ ਤੱਕ ਕਿੰਨੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਹੈ ਜਾਂ ਫਿਰ ਇਹ ਇਹਨਾਂ ਦਾ ਪੂਰਾ ਗੈਂਗ ਹੈ, ਬ੍ਰਾਂਚਾਂ ਰਾਹੀਂ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਹੋਰ ਵੀ ਖੁਲਾਸੇ ਹੋ ਸਕਣ।
ਇਸ ਸੰਬੰਧੀ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ, ਇੱਕ ਦਾ ਨਾਮ ਮੱਖਣ ਲਾਲ ਉਰਫ ਰਾਹੁਲ, ਇਹ ਹੈ ਜੀ ਜ਼ਿਲ੍ਹਾ ਸਰਸਾ ਹਰਿਆਣੇ ਦਾ ਰਹਿਣ ਵਾਲਾ, ਅਤੇ ਰਘਵੀਰ ਸਿੰਘ ਉਰਫ ਵਿੱਕੀ, ਇਹ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾਨਗਰ ਦਾ ਰਹਿਣ ਵਾਲਾ ਹੈ। ਇਹ ਦੋ ਜਾਣੇ ਨਾ ਇੱਕ ਆਪਣੇ ਸਵਿਫਟ ਗੱਡੀ ਦੇ ਵਿੱਚ ਆਪਣੇ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀ। ਇਹਨਾਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ ਵਰਦੀਆਂ ਪਾਈਆਂ ਹੋਈਆਂ ਸੀਗੀਆਂ ਤੇ ਇਸ ਏਰੀਆ 'ਚ ਘੁੰਮ ਕੇ ਇਹ ਨਾ ਲੋਕਾਂ ਨੂੰ ਵਰਗਲਾ ਰਹੇ ਸੀਗੇ ਵੀ ਅਸੀਂ ਤੁਹਾਡੀ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਰਾਜਸਥਾਨ ਦੇ ਵਿੱਚ ਭਰਤੀਆਂ ਖੁੱਲੀਆਂ ਹੈਗੀਆਂ ਤੇ ਤੁਹਾਡੀ ਅਸੀਂ ਭਰਤੀ ਕਰਵਾ ਦਿੰਦੇ ਹਾਂ। ਇਸ ਸੀਕ੍ਰੀਟ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ ਦੋਨੋਂ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਜੀ। ਤੇ ਇਹਨਾਂ ਦੇ ਜਦੋਂ ਸਾਰਾ ਚੈੱਕ ਕੀਤਾ ਗਿਆ, ਇਹਨਾਂ ਕੋਲੇ ਆਪਣੇ ਫੇਕ ਆਈਡੀ ਕਾਰਡਸ ਵਗੈਰਾ ਤੇ ਇੱਕ ਪ੍ਰੋਪਰ ਜਿੱਦਾਂ ਫੋਰੈਸਟ ਡਿਪਾਰਟਮੈਂਟ ਦੀ ਯੂਨੀਫਾਰਮ ਹੁੰਦੀ ਹੈ, ਸਾਰੇ ਬੈਚਸ ਵਗੈਰਾ, ਨੇਮ ਪਲੇਟ ਵਗੈਰਾ, ਆਪਣੇ ਸ਼ੋਲਡਰਸ ਤੇ ਜੋ ਆਰਟੀਕਲ ਨੇ, ਸਾਈਡ ਆਰਟੀਕਲ ਤੇ ਉਹ ਸਾਰੇ ਲੱਗੇ ਹੋਏ ਸੀਗੇ ਜੀ। ਤੇ ਇਹਨਾਂ ਦੋਸ਼ੀਆਂ ਨੂੰ ਹੁਣ ਅਸੀਂ ਅੱਜ ਕੋਰਟ ਪੇਸ਼ ਕੀਤਾ ਹੈਗਾ ਜੀ। ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ। ਹੁਣ ਅੱਗੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤੇ ਫਿਰ ਜੋ ਸਾਹਮਣੇ ਆਊਗਾ ਉਹ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਇਹ ਸਰ ਫੋਰੈਸਟ punjab ਦੀ ਵਰਦੀਆਂ ਸੀਗੀਆਂ, ਲੋਗੋ ਸੀਗੇ ਜਾਂ ਕਿਸੇ ਹੋਰ ਸਟੇਟ ਦੇ ਸੀ?
ਨਹੀਂ, ਇਹਨਾਂ ਨੇ ਇਹ ਆਪਣੇ ਆਪ ਨੂੰ ਰਾਜਸਥਾਨ ਫੋਰੈਸਟ ਡਿਪਾਰਟਮੈਂਟ ਦੇ ਕਰਮਚਾਰੀ ਦੱਸਦੇ ਸਨ। ਇਹ ਦੱਸਦੇ ਸੀਗੇ ਕਿ ਅਸੀਂ ਕੋਈ ਆਪਣੇ ਜਿੱਦਾਂ ਗੰਗਾਨਗਰ ਵਗੈਰਾ ਕੋਈ ਸਾਡਾ ਉੱਥੇ ਦਫ਼ਤਰ ਹੈਗਾ, ਅਸੀਂ ਉੱਥੋਂ ਦੇ ਕਰਮਚਾਰੀ ਹਾਂ। ਬਟ ਜਦ ਕਿ ਇਹਨਾਂ ਦੀ ਹਜੇ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਤੇ ਇਹਨਾਂ ਦੇ ਨਾਮ ਦਾ, ਐਸੇ ਨਾਮ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੈ ਤੇ ਜੋ ਦੋਨੋਂ ਇਹ ਫੇਕ ਇਹਨਾਂ ਦੇ ਆਇਡੈਂਟੀਟੀ ਸੀਗੀਆਂ, ਫੇਕ ਆਈਡੀ ਕਾਰਡ ਸੀਗੇ ਤੇ ਮਤਲਬ ਇਹ ਮੁਲਾਜ਼ਮ ਨਹੀਂ ਸਨ।
ਕੋਈ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਆਇਆ ਕਿ ਇਹ ਲੋਕਾਂ ਨੇ ਕਿੰਨੇ ਕੁ ਲੋਕਾਂ ਨਾਲ ਹੁਣ ਤੱਕ ਕੋਈ ਠੱਗੀ ਮਾਰੀ, ਜਾਂ ਕੋਈ ਬਠਿੰਡਾ ਦਾ ਜਾਂ ਕੋਈ punjab ਦਾ ਜਾਂ ਹੋਰ ਕਿਸੇ ਸਟੇਟ ਦਾ ਬੰਦਾ ਜਿਹੜਾ ਇਹਨਾਂ ਨੇ ਠੱਗਿਆ ਹੋਵੇ, ਕੋਈ ਸਾਹਮਣੇ ਆਇਆ?
ਨਹੀਂ, ਇਹਨਾਂ ਦਾ ਜੀ ਹੁਣ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ ਜੀ। ਇਸ ਸੰਬੰਧੀ ਹੁਣ ਅਸੀਂ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਜੀ। ਪਹਿਲਾਂ ਵੀ ਅਗਰ ਇਹਨਾਂ ਨੇ ਕੋਈ ਇੱਦਾਂ ਦੀ ਕੋਈ ਅਗਰ ਕੀਤਾ ਹੈਗਾ ਜਾਂ ਇਹਦੇ ਵਿੱਚ ਕੋਈ ਇਹਨਾਂ ਦਾ ਗਰੋਹ ਹੈ ਜਾਂ ਕੋਈ ਹੋਰ ਕੋਈ ਕਿਸੇ ਦੀ ਸ਼ਮੂਲੀਅਤ ਹੋਵੇ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਸਾਹਮਣੇ ਆਊਗੀ, ਫਿਰ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਇਹ ਨਹਿਰ ਦੇ ਨੇੜੇ ਤੇੜੇ ਫਿਰਦੇ ਸੀਗੇ, ਜੰਗਲਾਤ ਦੇ ਕੋਈ ਨੇੜੇ ਸੀਗੇ ਜਾਂ ਥਾਣਿਆਂ ਦੇ ਨਜ਼ਦੀਕ ਸੀਗੇ?
ਨਹੀਂ, ਇਹ ਐਕਚੁਅਲੀ ਨਾ ਜੀ ਜਦੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਖੇਤਾ ਸਿੰਘ ਬਸਤੀ ਹੈ ਜੀ ਇੱਕ, ਉਸ ਸਾਈਡ ਸੀਗੇ ਜੀ ਇਹ, ਤੇ ਮਤਲਬ ਉਸ ਸਾਈਡ ਇਹ ਆਪਣਾ ਉਹ ਸੀਗੇ ਤੇ ਉੱਥੇ ਹੀ ਇਹ ਲੋਕਾਂ ਨੂੰ ਟਾਰਗੇਟ ਕਰ ਰਹੇ ਸੀਗੇ ਵੀ ਤੁਹਾਨੂੰ ਅਸੀਂ ਭਰਤੀ ਵਗੈਰਾ ਕਰਵਾ ਦਿੰਦੇ ਹੈਗੇ ਆ, ਤੇ ਉੱਥੋਂ ਹੀ ਫਿਰ ਰਾਉਂਡ ਅਪ ਕਰਕੇ ਜੀ ਅੱਗੇ ਕਾਰਵਾਈ ਕੀਤੀ ਗਈ।
ਕੋਈ ਸ਼ਿਕਾਇਤ ਆਈ ਕਿਸੇ ਵੱਲੋਂ ਵੀ?
ਨਹੀਂ, ਫਿਲਹਾਲ ਹਜੇ ਤੱਕ, ਹੁਣ ਤੱਕ ਦੀ ਇਨਵੈਸਟੀਗੇਸ਼ਨ ਤੱਕ ਕੋਈ ਹਜੇ ਪਬਲਿਕ ਵੱਲੋਂ ਕੁਝ ਨਹੀਂ ਆਇਆਗਾ, ਬਟ ਹੁਣ ਇਨਵੈਸਟੀਗੇਸ਼ਨ ਚੱਲੂਗੀ, ਫਿਰ ਦੇਖਦੇ ਹਾਂ, ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਫਿਰ ਕਾਰਵਾਈ ਕਰਾਂਗੇ।
ਪਤਾ ਲੱਗਾ ਜੀ ਕਿੰਨੇ ਟਾਈਮ ਤੋਂ ਬਠਿੰਡੇ ਦੇ ਵਿੱਚ ਘੁੰਮ ਰਿਹਾ ਹੈ, ਕਿੰਨੇ ਲੋਕਾਂ ਨੂੰ ਮਿਲ ਰਿਹਾ ਹੁਣ ਤੱਕ, ਕੋਈ ਡਾਕੂਮੈਂਟ ਲਿੱਤੇ ਹੋਣ ਲੋਕਾਂ ਦੇ ਨੌਕਰੀ ਵਾਸਤੇ?
ਨਹੀਂ, ਹਜੇ ਤੱਕ ਦੀ ਦੇਖੋ ਫਿਲਹਾਲ ਕੋਈ ਰਿਕਵਰੀ ਇਦਾਂ ਦੀ ਹੈ ਨਹੀਂ। ਫਾਰਮ ਜੇ ਜ਼ਰੂਰ ਹੈਗੇ ਸੀ ਇਹਨਾਂ ਕੋਲੇ, ਉਹ ਫਾਰਮ ਸੀਗੇ ਵੀ ਇਹ ਜੀ ਇਹਨਾਂ ਨੇ ਭਰਵਾਉਣੇ ਸੀਗੇ ਲੋਕਾਂ ਤੋਂ, ਵੀ ਉਹਦੇ ਤੇ ਇਹੀ ਸੀਗਾ ਵੀ ਵਣ ਵਿਭਾਗ ਦੀਆਂ ਕੋਈ ਭਰਤੀਆਂ ਵਗੈਰਾ ਨਿਕਲੀਆਂ ਹੈਗੀਆਂ, ਉਸ ਸੰਬੰਧੀ ਉਹ ਫਾਰਮ ਜ਼ਰੂਰ ਹੈਗੇ ਆ ਕਬਜ਼ੇ 'ਚ, ਇਹਨਾਂ ਤੋਂ ਆਪਾਂ ਲਏ ਨੇ। ਬਾਕੀ ਅੱਗੇ ਕੋਈ ਕਿਸ ਤੋਂ ਭਰਵਾਏ ਨੇ, ਕਿੰਨੇ ਭਰਵਾਏ ਨੇ, ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਕਲੀਅਰ ਹੋਊਗਾ।
ਤੇ ਸਰ, ਯੂਨੀਫਾਰਮ ਜਿਹੜੀ ਸੀਗੀ ਉਹ ਤੇ ਸਟਾਰ ਕਿੰਨੇ ਜਿਹੜੇ?
ਇਹ ਦੋਨੋਂ ਸਿੰਗਲ ਸਟਾਰ ਸੀਗੇ ਜੀ ਦੋਨਾਂ ਦੇ ਮੋਢਿਆਂ ਤੇ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇੱਕ ਜਿਹੜਾ ਹੈਗਾ ਜੀ ਮੱਖਣ ਲਾਲ ਉਰਫ ਰਾਹੁਲ ਹੈ, ਇਹ ਭਾਰੂ ਖੇੜਾ ਪਿੰਡ ਹੈ ਜੀ, ਜ਼ਿਲ੍ਹਾ ਸਰਸਾ ਹਰਿਆਣੇ ਦਾ ਜੀ, ਤੇ ਜਿਹੜਾ ਰਘਵੀਰ ਸਿੰਘ ਉਰਫ ਵਿੱਕੀ ਹੈ, ਇਹ ਕੇਸਰੀ ਸਿੰਘਪੁਰਾ, ਜ਼ਿਲ੍ਹਾ ਗੰਗਾਨਗਰ ਦਾ ਜੀ, ਰਾਜਸਥਾਨ ਦਾ ਰਹਿਣ ਵਾਲਾ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।